ਓਕੇ, ਤਾਂ ਪੰਜਾਬ ਜੀਕੇ ਦੇ ਜਿਹੜਾ ਹੈ ਹੁਣ ਅਸੀਂ ਕਰ ਰਹੇ ਹਾਂ ਛੋਟਾ ਘੱਲੂਘਾਰਾ। ਤੇ ਛੋਟਾ ਘੱਲੂਘਾਰਾ ਜਿਹੜਾ ਹੈ ਕਿ ਕਿਵੇਂ ਹੁੰਦਾ ਹੈ? ਤਾਂ ਜਸਪਤ ਰਾਏ ਜੋ ਕਿ ਮਤਲਬ ਕਿ ਉਸ ਦੀ ਝੜਪ ਜਿਹੜੀ ਹੈ ਸਿੱਖਾਂ ਦੇ ਨਾਲ ਹੋ ਜਾਂਦੀ ਹੈ, ਤਾਂ ਉਹ ਏਮਨਾਬਾਦ ਵਿਖੇ ਜਿਹੜਾ ਸੀਗਾ, ਏਮਨਾਬਾਦ ਦੇ ਵਿੱਚ ਜਿਹੜਾ ਹੀ ਰੋੜੀ, ਠੀਕ ਹੈ, ਰੋੜੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਸੀ ਯਾਤਰਾ ਨੂੰ ਜਾ ਰਹੇ ਸਨ, ਠੀਕ ਹੈ, ਔਰ ਯਾਤਰਾ ਤੇ ਜਾ ਰਹੇ ਸਨ ਔਰ ਜਿਹੜੀ ਹੈ ਉਹਨਾਂ ਦੇ ਜੱਥੇ ਦੀ ਜਿਹੜੀ ਝੜਪ ਹੈ ਕਿਸ ਦੇ ਨਾਲ ਹੋ ਜਾਂਦੀ ਹੈ? ਜਸਪਤ ਰਾਏ ਦੇ ਨਾਲ। ਔਰ ਉਸ ਦੇ ਵਿੱਚ ਜਿਹੜਾ ਸੀਗਾ ਇੱਕ ਜੱਥੇ ਦੇ ਦੁਆਰਾ, ਜੱਥੇ ਦੇ ਵਿੱਚ ਸਨ ਭਾਈ ਨਿਭਾਉ ਸਿੰਘ, ਜਿਨ੍ਹਾਂ ਨੇ ਜਿਹੜਾ ਸੀਗਾ ਜਸਪਤ ਰਾਏ ਦੇ ਹਾਥੀ ਦੇ ਉੱਪਰ ਚੜ੍ਹ ਕੇ ਜਿਹੜਾ ਸੀ ਉਹਨਾਂ ਦਾ ਕਤਲ ਕਰਤਾ, ਉਹਨਾਂ ਦਾ ਸਿਰ ਜਿਹੜਾ ਸੀ ਉਹਨਾਂ ਦੇ ਧੜ ਨਾਲ ਅਲੱਗ ਕਰ ਦਿੱਤਾ। ਔਰ ਜਸਪਤ ਰਾਏ ਕਿਹਨਾਂ ਦੇ ਭਰਾ ਸਨ? ਲਾਹੌਰ ਦੇ ਦੀਵਾਨ ਲਖਪਤ ਰਾਏ ਦੇ ਭਰਾ ਸਨ। ਤੇ ਜਦੋਂ ਲਖਪਤ ਰਾਏ ਨੂੰ ਖਬਰ ਮਿਲਦੀ ਹੈ ਕਿ ਸਿੱਖਾਂ ਨੇ ਉਹਨਾਂ ਦੇ ਭਰਾ ਦਾ ਜਿਹੜਾ ਹੈ ਕਤਲ ਕਰ ਦਿੱਤਾ ਹੈ, ਤਾਂ ਉਹਨਾਂ ਨੇ ਜਿਹੜੀ ਹੈ ਕਹਿੰਦੇ ਕਸਮ ਖਾਧੀ। ਔਰ ਯਾਹੀਆ ਖਾਨ ਉਸ ਸਮੇਂ ਕੌਣ ਸਨ? ਪੰਜਾਬ ਦੇ ਸੂਬੇਦਾਰ ਸਨ। ਤਾਂ ਉਹਨਾਂ ਦੇ ਕੋਲ ਜਾਂਦੇ ਨੇ ਔਰ ਕਿਹਾ ਕਿ ਮਤਲਬ ਕਿ ਐਵੇਂ ਵੀ ਜਿਹੜੀ ਉਹਨਾਂ ਨੇ ਸਾਰਾ ਦੱਸਿਆ ਕਿ ਜਸਪਤ ਰਾਏ ਦਾ ਕਤਲ ਕਰ ਦਿੱਤਾ ਗਿਆ ਹੈ ਸਿੱਖਾਂ ਦੁਆਰਾ। ਔਰ ਉਹਨਾਂ ਨੇ ਜਿਹੜੀ ਸੀ ਆਪਣੀ ਪਗੜੀ ਯਹੀਆ ਖਾਨ ਦੇ ਪੈਰਾਂ ਦੇ ਵਿੱਚ ਰੱਖੀ ਕਿ ਉਦੋਂ ਤੱਕ ਨਹੀਂ ਬੰਨਣਗੇ ਜਦੋਂ ਤੱਕ ਸਿੱਖਾਂ ਦੇ ਕੋਲੋਂ ਉਹ ਆਪਣੇ ਭਰਾ ਦੀ ਮੌਤ ਦਾ ਬਦਲਾ ਨਹੀਂ ਲੈ ਲੈਂਦੇ। ਤੇ ਫਿਰ ਕੀ ਕਰਦੇ ਨੇ? ਤੇ ਯਹੀਆ ਖਾਨ ਨੇ ਜਿਹੜੀ ਆ ਇੱਕ ਵੱਡੀ ਮੁਗਲ ਸੈਨਾ ਕਿਸ ਨੂੰ ਦਿੱਤੀ? ਜਿਹੜਾ ਹੈ ਲਖਪਤ ਰਾਏ ਨੂੰ ਦਿੱਤੀ। ਔਰ ਲਖਪਤ ਰਾਏ ਨੇ ਜਿਹੜਾ ਸੀ ਗੁਰਦਾਸਪੁਰ ਕਾਹਨੂਵਾਨ ਦੇ ਵਿੱਚ ਜਿਹੜਾ ਸੀਗਾ, ਕਾਹਨੂਵਾਨ ਦੇ ਜੰਗਲਾਂ ਦੇ ਵਿੱਚ 15,000 ਜਿਹੜੇ ਸਿੱਖ ਰਹਿ ਰਹੇ ਸਨ ਉੱਥੇ, ਤਾਂ ਉਹਨਾਂ ਦੇ ਉੱਪਰ ਜਿਹੜਾ ਹੈ ਗੋਲਾ ਬਾਰੂਦ ਦੇ ਨਾਲ ਹਮਲਾ ਕਰ ਦਿੱਤਾ। ਔਰ ਗੋਲਾ ਬਾਰੂਦ ਦੇ ਨਾਲ ਹਮਲਾ ਕਰ ਦਿੱਤਾ ਔਰ ਸਿੱਖਾਂ ਦੇ ਵਿੱਚ ਉੱਥੇ ਜਿਹੜੀ ਹੈ ਭੱਜ ਦੌੜ ਮਚ ਜਾਂਦੀ ਹੈ। ਔਰ ਜਿਹੜੇ ਸਿੱਖਾਂ ਨੇ ਆਪਣੀ ਜਾਨ ਬਚਾਉਣ ਲਈ ਇੱਧਰ ਉੱਧਰ ਭੱਜੇ ਔਰ ਜਿਹੜਾ ਹੈ ਕਹਿੰਦੇ ਕਿ ਅੱਗੇ ਜਿਹੜੇ ਆ ਵਧੇ ਔਰ ਜੰਮੂ ਤੇ ਜਿਹੜਾ ਸੀ ਰੋਪੜ ਵਿਚਲੀਆਂ ਪਹਾੜੀਆਂ ਦੇ ਵਿੱਚ ਜਿਹੜੀ ਆ ਉਹਨਾਂ ਨੇ ਸ਼ਰਨ ਲਈ ਔਰ ਜਿਹੜਾ ਸੀ ਬਸੌਲੀ ਦੀਆਂ ਪਹਾੜੀਆਂ ਦੇ ਵਿੱਚ ਸ਼ਰਨ ਲੈਂਦੇ ਉੱਥੇ। ਔਰ ਉਹਨਾਂ ਨੇ ਜਿਹੜਾ ਸੀਗਾ ਮਤਲਬ ਕਿ ਭੁੱਖ ਦੇ ਨਾਲ ਉਹਨਾਂ ਦੀ ਹਾਲਤ ਬੁਰੀ ਸੀ, ਉਹਨਾਂ ਦੇ ਬਹੁਤ ਬੁਰੇ ਹਾਲਾਤ ਸਨ ਸਿੱਖਾਂ ਦੇ। ਇੱਕ ਪਾਸੇ ਜਿਹੜਾ ਸੀ ਰਾਵੀ ਨਦੀ ਦੇ ਵਿੱਚ ਜਿਹੜਾ ਹੈ ਉਹ ਹੜ੍ਹ ਆਇਆ ਹੋਇਆ ਸੀ, ਦੂਜੇ ਪਾਸੇ ਜਿਹੜਾ ਸੀਗਾ ਉੱਥੋਂ ਦਾ ਜੋ ਕਸਬਾ ਸੀ, ਪਹਾੜੀ ਕਸਬਾ, ਉਹ ਵੀ ਜਿਹੜਾ ਸੀਗਾ ਸਿੱਖਾਂ ਦੇ ਵਿਰੋਧ ਦੇ ਵਿੱਚ ਸੀਗਾ। ਤੀਸਰੇ ਪਾਸੇ ਇੱਕ ਸਿੱਧਾ ਪਹਾੜ ਸੀਗਾ, ਉਸ ਨੂੰ ਚੜ੍ਹਨਾ ਵੀ ਜਿਹੜਾ ਸੀ ਅਸੰਭਵ ਸੀਗਾ। ਚੌਥੇ ਪਾਸੇ ਮੁਗਲ ਸੈਨਾ ਜਿਹੜੀ ਹੈ ਉਹਨਾਂ ਦਾ ਪਿੱਛਾ ਕਰ ਰਹੀ ਹੈ ਤੇ ਉਹਨਾਂ ਦੇ ਪਿੱਛੇ ਆ ਜਾਂਦੀ ਹੈ। ਤੇ ਇਵੇਂ ਕਰਕੇ ਜਿਹੜੇ ਸੀਗੇ ਸਿੱਖ ਜਿਹੜੇ ਆ ਉਹ ਚਾਰੇ ਪਾਸਿਆਂ ਤੋਂ ਘੇਰੇ ਜਾਂਦੇ ਆ। ਹੁਣ ਸਿੱਖ ਜਿਹੜੇ ਸੀ ਚਾਰੇ ਪਾਸਿਆਂ ਤੋਂ ਘੇਰੇ ਗਏ ਔਰ ਇਹਨਾਂ ਦੇ ਕੋਲ ਹਥਿਆਰ ਵੀ ਨਹੀਂ ਸਨ, ਨਾ ਹੀ ਭੋਜਨ ਸੀ, ਜਿਸ ਕਾਰਨ ਕਰਕੇ ਜਿਹੜੇ ਆ ਮੁਗਲ ਸੈਨਾ ਨੇ ਇਹਨਾਂ ਦੇ ਉੱਪਰ ਜਿਹੜਾ ਹੈ ਅਟੈਕ ਕੀਤਾ, ਜਿਹੜਾ ਹੈ ਇਹਨਾਂ ਦੇ ਉੱਪਰ ਹਮਲਾ ਕੀਤਾ। ਔਰ ਇਹਨਾਂ ਦੇ ਕੋਲ ਕੁਛ ਵੀ ਨਹੀਂ ਸੀਗਾ, ਮਤਲਬ ਕਹਿਣ ਦਾ ਭਾਵ ਹੈ ਕਿ ਭੁੱਖ ਨਾਲ ਜਿਹੜੀ ਸੀ ਇਹ ਪਹਿਲਾਂ ਹੀ ਜਿਹੜੇ ਸੀਗੇ ਅੱਧਮਰੇ ਹੋਏ ਸਨ, ਹਥਿਆਰ ਇਹਨਾਂ ਦੇ ਕੋਲ ਨਹੀਂ ਸਨ ਔਰ ਜਿਹੜੀ ਹੈ ਲੁਕਣ ਨੂੰ ਇਹਨਾਂ ਨੂੰ ਜਗ੍ਹਾ ਨਹੀਂ ਸੀਗੀ। ਤਾਂ ਮੁਗਲਾਂ ਨੇ ਇਹਨਾਂ ਦੇ ਉੱਪਰ ਜਿਹੜਾ ਹੈ ਜ਼ੋਰਦਾਰ ਹਮਲਾ ਕੀਤਾ ਔਰ ਇਸ ਹਮਲੇ ਦੇ ਵਿੱਚ ਲਗਭਗ ਜਿਹੜੇ 7000 ਜਿਹੜੇ ਨੇ ਉਹ ਇਸਤਰੀਆਂ, ਬੱਚੇ ਤੇ ਸਿੱਖ ਜਿਹੜੇ ਆ ਮਾਰੇ ਗਏ ਔਰ ਕੁਝ ਨੂੰ ਜਿਹੜਾ ਵਾ ਬੰਦੀ ਬਣਾ ਲਿਆ ਗਿਆ, ਠੀਕ ਹੈ। 3-4 ਹਜ਼ਾਰ ਜਿਹੜੇ ਸਿੱਖ ਸਨ, ਉਹਨਾਂ ਨੂੰ ਬੰਦੀ ਬਣਾ ਕੇ ਲਾਹੌਰ ਲਿਆਂਦਾ ਗਿਆ ਔਰ ਇੱਥੇ ਜਿਹੜਾ ਹੈ ਤਸੀਹੇ ਦੇ ਕੇ ਸ਼ਹੀਦਗੰਜ ਦੇ ਵਿੱਚ ਜਿਹੜਾ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਯਾਨੀ ਕਿ ਸਿੱਖਾਂ ਨੂੰ ਜਿਹੜੇ ਸ਼ਹੀਦ, ਜਿਹੜੇ ਮਤਲਬ ਗ੍ਰਿਫਤਾਰ ਕਰਕੇ ਲਿਆਂਦੇ ਗਏ ਸੀ, ਕੈਦੀ ਬਣਾ ਲਏ ਗਏ ਸੀਗੇ ਸਿੱਖਾਂ ਨੂੰ, ਉਹਨਾਂ ਨੂੰ ਜਿਹੜਾ ਸੀਗਾ ਕਿੱਥੇ ਲਾਹੌਰ ਲਿਆਂਦਾ ਗਿਆ ਔਰ ਇੱਥੇ ਜਿਹੜੇ ਤਸੀਹੇ ਦੇ ਦੇ ਕੇ ਉਹਨਾਂ ਨੂੰ ਅਤਿਆਚਾਰ ਕੀਤੇ ਗਏ ਔਰ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ। ਤੇ ਇਹ ਜਿਹੜਾ ਹੈ ਇਸ ਘਟਨਾ ਨੂੰ ਸਿੱਖ ਇਤਿਹਾਸ ਦੇ ਵਿੱਚ ਜਿਹੜਾ ਹੈ ਛੋਟਾ ਘੱਲੂਘਾਰਾ ਕਿਹਾ ਜਾਂਦਾ ਹੈ, ਜੋ ਕਦੋਂ ਹੁੰਦਾ ਹੈ? ਮਈ ਜੂਨ 1746 ਈਸਵੀ ਦੇ ਵਿੱਚ ਹੁੰਦਾ ਹੈ। ਉਸ ਸਮੇਂ ਜਿਹੜਾ ਸੀ ਪੰਜਾਬ ਦੇ ਸੂਬੇਦਾਰ ਕੌਣ ਸਨ? ਤਾਂ ਪੰਜਾਬ ਦੇ ਸੂਬੇਦਾਰ ਸਨ ਯਹੀਆ ਖਾਨ। ਔਰ ਇਸ ਦੀ ਅਗਵਾਈ ਕਿਸ ਨੇ ਕੀਤੀ ਸੀ, ਯਾਨੀ ਕਿ ਕਿਸ ਨੇ ਜਿਹੜਾ ਸੀ ਆਪਣੇ ਭਰਾ ਦੀ ਮੌਤ ਦੀ ਜਿਹੜਾ ਸੀ ਬਦਲਾ ਲੈਣ ਦੀ ਸਹੁੰ ਖਾਧੀ ਸੀ? ਤਾਂ ਲਖਪਤ ਰਾਏ ਨੇ। ਔਰ ਕਿਸ ਦਾ ਬਦਲਾ ਸੀ, ਕਿਸ ਦੀ ਹੱਤਿਆ ਕੀਤੀ ਸੀ ਸਿੱਖਾਂ ਨੇ? ਜਸਪਤ ਰਾਏ ਦੀ। ਤੇ ਐਵੇਂ ਕਰਕੇ ਜਿਹੜਾ ਵਾ ਸਿੱਖਾਂ ਦੇ ਉੱਪਰ ਜਿਹੜਾ ਇਹ ਬਹੁਤ ਵੱਡਾ ਜਿਹੜਾ ਸੀ ਕਤਲੇਆਮ ਹੁੰਦਾ ਹੈ ਔਰ ਇਸ ਤੋਂ ਵੀ ਵੱਡਾ ਕਤਲੇਆਮ ਜਿਹੜਾ ਹੈ ਵੱਡੇ ਘੱਲੂਘਾਰੇ ਦੇ ਵਿੱਚ ਹੁੰਦਾ ਹੈ, ਜੋ ਅੱਗੇ ਜਾ ਕੇ ਹੁੰਦਾ ਹੈ। ਤੇ ਇਹ ਜਿਹੜੀ ਘਟਨਾ ਕਦੋਂ ਹੁੰਦੀ ਹੈ? 1746 ਈਸਵੀ ਦੇ ਵਿੱਚ, ਮਈ ਜੂਨ 1746 ਈਸਵੀ ਦੇ ਵਿੱਚ ਹੁੰਦੀ। ਔਰ ਸਿੱਖ ਇਤਿਹਾਸ ਦੇ ਵਿੱਚ ਇਸ ਨੂੰ ਜਿਹੜਾ ਹੈ ਕੀ ਕਿਹਾ ਜਾਂਦਾ ਹੈ? ਛੋਟਾ ਘੱਲੂਘਾਰਾ ਕਿਹਾ ਜਾਂਦਾ ਹੈ। ਔਰ ਇਸ ਦੀ ਯਾਦ ਦੇ ਵਿੱਚ ਕਹਿੰਦੇ ਕਾਹਨੂਵਾਨ ਦੇ ਵਿੱਚ ਜਿਹੜਾ ਹੈ, ਕਾਹਨੂਵਾਨ ਵਿਖੇ ਕੀ ਹੈ, ਇੱਕ ਯਾਦਗਾਰੀ ਮੀਨਾਰ ਵੀ ਜਿਹੜੀ ਹੈ ਉਹ ਬਣਾਈ ਗਈ ਹੈ। ਕਿੱਥੇ? ਕਾਹਨੂਵਾਨ ਜਿਹੜਾ ਹੈ ਗੁਰਦਾਸਪੁਰ ਦੇ ਵਿੱਚ, ਉੱਥੇ ਜਿਹੜਾ ਇਸ ਦੀ ਯਾਦ ਦੇ ਵਿੱਚ ਕੀ ਬਣਾਈ ਗਈ ਹੈ? ਮੀਨਾਰ ਵੀ ਬਣਾਈ ਗਈ ਹੈ। ਤੇ ਇਹ ਸੀਗਾ ਛੋਟਾ ਘੱਲੂਘਾਰਾ ਕਦੋਂ ਹੁੰਦਾ ਹੈ? 1746 ਈਸਵੀ ਦੇ ਵਿੱਚ। ਓਕੇ, ਧੰਨਵਾਦ।